समाज में है।
अब हमारे दिल में है। बाजुए सरफरोशी की तोड़ कितना बाजुए कातिल में है। सरफरोशी की तमन्ना अब हमारे सरफरोशी देख सकता है तो तू भी देख। सरफरोशी।
क्या कर रहा तू? पागल है क्या? झूले अभी देखते हैं, झूले आगे तो देखिए।
ਸਤਿਕਾਰਤ ਦਰਸ਼ਕੋ, ਆਮ ਤੌਰ ਤੇ ਸਮਾਗਮਾਂ ਦੇ ਵਿੱਚ ਮੁੱਖ ਮਹਿਮਾਨ ਆਇਆ ਹੈ ਔਰ ਸਾਲ ਦੇ ਵਿੱਚ ਜਿਹੜਾ ਅਸੀਂ ਇੱਕ ਐਨੂਅਲ ਫੰਕਸ਼ਨ ਕਰਦੇ ਹਾਂ, ਜਿਹਦਾ ਨਾਮ ਅਸੀਂ ਫਲਾਵਰ ਸ਼ੋਅ ਰੱਖਿਆ ਹੈ, ਉਹ ਹਰ ਸਾਲ ਇਹ ਲਿਬੜੇ ਜਿਹੇ ਹੋਏ ਇਹ ਵੀ ਗਮਲੇ ਸਜਾਇਆ ਕਰਦੇ ਸੀ। ਤੁਸੀਂ ਲੋਕਾਂ ਨੇ ਅਸੀਂ ਸਾਡੇ ਵਿਚਕਾਰ ਜਿਹੜੇ ਆਏ ਨੇ, ਕਿਉਂਕਿ ਡਾਕਟਰ ਸਾਹਿਬ ਤਾਂ ਸਾਡੇ ਮੇਜ਼ਬਾਨ ਨੇ। ਪ੍ਰੇਮ ਅਰੋੜਾ ਹੋਇਆ ਇਹਨਾਂ ਨੂੰ ਦੇਖ ਕੇ। ਅਸਲੀ ਤਾਂ ਸਾਡੇ ਇਹੀ ਫੁੱਲ ਨੇ, ਅਸਲੀ ਤਾਂ ਸੰਦੀਪ ਜੀ ਸਾਡੇ ਅ, ਰਜਿੰਦਰ ਕੁਮਾਰ ਜੀ ਐਸਡੀਓ। ਯਾਦ ਹੈ ਕਿ ਪਹਿਲੇ ਫਲਾਵਰ ਸ਼ੋਅ ਨੂੰ ਲੁੱਟਣ ਵਾਲੇ ਰਜਿੰਦਰ ਕੁਮਾਰ ਐਸਡੀਓ ਉਦੋਂ ਬੜਾ। ਬਲਜੀਤ ਕਲਵਲ ਜੀ, ਪ੍ਰੀਤ ਸ਼ਰਮਾ ਜੀ, ਰੋਹਿਤ ਜੀ ਸਾਡੇ ਫਾਈਨਾਂਸ ਕਰ।
ਦੇ ਰੂਪ ਦੇ ਵਿੱਚ ਪਹਿਲਾਂ ਬਹੁਤ ਛੋਟਾ ਇਕੱਠ ਸੀ, ਅੱਜ ਸਾਰਾ ਸ਼ਹਿਰ ਇੱਥੇ।
ਅਰੋੜਾ ਸਾਹਿਬ, ਕੀ ਕਹੋਗੇ, ਫਲਾਵਰ ਸ਼ੋਅ ਤੇ ਆਏ ਆ, ਕਿਵੇਂ ਲੱਗ ਰਿਹਾ?
ਐਨਵਾਇਰਮੈਂਟ ਸੁਸਾਇਟੀ ਮਾਨਸਾ ਵੱਲੋਂ ਬੜੇ ਲੰਮੇ ਸਮੇਂ ਤੋਂ ਜੇ ਇਹ ਫਲਾਵਰ ਸ਼ੋਅ ਹਰ ਸਾਲ ਸਾਡੇ ਸ਼ਹਿਰ ਵਾਸੀਆਂ ਨੂੰ ਦਿਖਾਇਆ ਜਾਂਦਾ। ਮੈਂ ਦੇਖ ਰਿਹਾ ਸੀ, ਬਹੁਤ ਵੱਡਾ ਇਕੱਠ ਹੈ, ਸਾਰਾ ਸ਼ਹਿਰ, ਸਾਰਾ ਇਲਾਕਾ, ਸਾਰਾ ਜ਼ਿਲ੍ਹਾ ਜਿਵੇਂ ਇੱਥੇ ਆਇਆ ਹੁੰਦਾ, ਇੱਦਾਂ ਹੀ ਲੱਗ ਰਿਹਾ ਕਿ ਜਿੱਦਾਂ ਕਿਸੇ ਮੇਲੇ ਤੇ ਗਏ ਹੁੰਦੇ ਆ। ਬਹੁਤ ਅੱਛੀ ਗੱਲ ਹੈ, ਬਹੁਤ ਵਧੀਆ ਇਹਨਾਂ ਨੇ ਸਟਾਲਾਂ ਵਗੈਰਾ ਲਗਾਈਆਂ ਨੇ, ਸਾਰਿਆਂ ਨੇ ਆਪਣੀ ਪ੍ਰਦਰਸ਼ਨੀ ਕਰ ਰਹੇ ਆ ਸਾਰੇ, ਤੇ ਬਹੁਤ ਅੱਛਾ ਲੱਗਦਾ ਹੈ ਔਰ ਇਲਾਕੇ ਦੇ ਲੋਕਾਂ ਨੂੰ ਮਨੋਰੰਜਨ ਦਾ ਸਾਧਨ। ਔਰ ਉਹਦੇ ਨਾਲ ਨਾਲ ਜਿਹੜੇ ਸਕੂਲਾਂ ਵਾਲੇ ਬੱਚਿਆਂ ਨੇ ਅੱਜ ਭਗਤ ਸਿੰਘ ਦੇ ਨਾਂ ਤੇ ਉਹ ਆਜ਼ਾਦੀ ਵਾਲੀ ਗੱਲ ਕਰੀ ਹੈ, ਬਹੁਤ ਵੱਡੀ ਗੱਲ ਹੈ। ਸਾਰੇ ਸਕੂਲਾਂ 'ਚ ਬੱਚਿਆਂ ਨੂੰ ਉਤਸ਼ਾਹ ਮਿਲਦਾ ਤੇ ਕੰਪੀਟੀਸ਼ਨ ਦੇ ਨਾਲ ਨਾਲ ਆਪਣੀ ਤਿਆਰੀ ਕਰਦੇ ਆ, ਤੇ ਬਹੁਤ ਵਧਾਈ ਦਿੰਦਾ ਮੈਂ ਸੁਸਾਇਟੀ ਨੂੰ ਔਰ ਸ਼ਹਿਰ ਵਾਸੀਆਂ ਨੂੰ, ਸਕੂਲ ਦੇ ਬੱਚਿਆਂ ਨੂੰ ਖਾਸ ਕਰਕੇ ਵਧਾਈ, ਜਿਨ੍ਹਾਂ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਆਪਣੀ, ਆਪਣਾ ਜਿਹੜਾ ਪ੍ਰੋਗਰਾਮ ਸਾਨੂੰ ਦਿਖਾਇਆ। ਬਹੁਤ ਬਹੁਤ ਮੁਬਾਰਕਬਾਦ।
ਸਰ, ਕੀ ਕਹਿਣਾ ਚਾਹੋਗੇ, ਮਾਨਸਾ ਵਿੱਚ ਫਲਾਵਰ ਸ਼ੋਅ ਜਿਹੜਾ ਲ- ਅ, ਲੱਗਿਆ ਇੱਥੇ?
ਅੱਜ ਇਹ ਜੋ ਫਲਾਵਰ ਸ਼ੋਅ ਚੱਲ ਰਿਹਾ ਹੈ, ਇਹ ਛੱਬੀਵਾਂ ਫਲਾਵਰ ਸ਼ੋਅ ਹੈ ਮਾਨਸਾ ਦੇ ਵਿੱਚ ਔਰ ਮਾਨਸਾ ਦੀ ਇਹ ਸ਼ਾਨ ਹੈ। ਮੈਨੂੰ ਇਸ ਗੱਲ ਦਾ ਮਾਣ ਹੈ ਕਿ ਪਹਿਲੇ ਫਲਾਵਰ ਸ਼ੋਅ ਦੇ ਵਿੱਚ ਮੈਂ ਐਜ਼ ਏ ਕਪਲ ਜਿਹੜਾ ਸੀ ਉਹ ਭਾਗ ਲਿਆ ਸੀਗਾ ਔਰ ਸ਼ੁਰੂ ਤੋਂ ਕੋਈ ਵੀ ਮੇਰਾ ਖਿਆਲ ਫਲਾਵਰ ਸ਼ੋਅ ਜਿਹੜਾ ਸੀ ਨਾ ਜਿਹੜਾ ਛੱਡਿਆ ਹੋਵੇ। ਤਾਂ ਬੱਚਿਆਂ ਨੇ ਬਹੁਤ ਹੀ ਮਿਹਨਤ ਕੀਤੀ ਹੈ, ਦੇਸ਼ ਭਗਤੀ ਦੇ ਗੀਤ ਗਾਏ ਨੇ ਔਰ ਇੰਨੀ ਮਿਹਨਤ ਕਰਨ ਦੇ ਬਾਅਦ ਤਾਂ ਜੋ ਫਲਾਵਰ ਸ਼ੋਅ ਅੱਜ ਦਾ ਇੰਨਾ ਕਾਮਯਾਬ ਰਿਹਾ, ਸਾਰੀਆਂ ਸਟਾਲਾਂ ਤੇ ਪੂਰਾ ਰਸ਼ ਹੈ ਔਰ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਸਮਾਗਮ ਕੀ ਕਹਿਣਾ ਚਾਹੋਗੇ?
ਮੈਂ ਸਮਝਦਾ ਕਿ ਬਹੁਤ ਅਸੀਂ ਪ੍ਰੋਗਰਾਮਾਂ 'ਚ ਸ਼ਾਮਲ ਹੋਣ ਦਾ ਮੌਕਾ ਮਿਲਦਾ ਹੈ। ਪਹਿਲੀ ਵਾਰੀ ਇਹ ਹੈ ਕਿ ਜਿਹੜਾ ਇੱਕ ਮਨ ਨੂੰ ਸਕੂਨ ਮਿਲਦਾ, ਕਿਉਂਕਿ ਇਹ ਫਲਾਵਰ ਸ਼ੋਅ ਹੈ। ਫਲਾਵਰ ਸ਼ੋਅ ਜਿਹੜਾ ਫੁੱਲ ਹੈ, ਉਹ ਮੇਲ ਦਾ ਇੱਕ ਕਾਰਨ ਹੁੰਦਾ ਹੈ ਸਾਡੇ ਮਿਲਣ ਦਾ। ਜਦੋਂ ਵੀ ਅਸੀਂ ਕਿਸੇ ਨੂੰ ਮਿਲਦੇ ਹਾਂ ਤਾਂ ਅਸੀਂ ਫੁੱਲ ਭੇਟ ਕਰਦੇ ਹਾਂ। ਸੋ ਮੈਂ ਸਮਝਦਾ ਕਿ ਇਹ ਇਹਨਾਂ ਦੀ ਸੰਸਥਾ ਜਿਹੜੀ ਐਨਵਾਇਰਮੈਂਟ ਸੁਸਾਇਟੀ ਹੈ, ਬਹੁਤ ਹੀ ਵੱਡਾ ਉਪਰਾਲਾ ਹੈ। ਛੱਬੀ ਸਾਲ ਲਗਾਤਾਰ, ਛੱਬੀ ਸਾਲ ਵਿੱਚ ਇੱਕ ਜਨਰੇਸ਼ਨ ਨਵੀਂ ਆ ਜਾਂਦੀ ਹੈ। ਛੱਬੀ ਸਾਲ ਲਗਾਤਾਰ ਇਸ ਮੇਲੇ ਨੂੰ ਕਰਾਉਣਾ ਆਪਣੇ ਆਪ ਵਿੱਚ ਬਹੁਤ ਵੱਡੀ ਪ੍ਰਾਪਤੀ ਹੈ, ਉਹ ਵੀ ਬਿਨਾਂ ਕਿਸੇ ਸਰਕਾਰੀ ਮਦਦ। ਇਹ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਸਾਰਾ ਤੁਹਾਡੇ ਵਰਗੇ ਜਿਹੜੇ ਸਹਿਯੋਗੀ ਹੈ ਉਹਨਾਂ ਤੋਂ ਸਹਿਯੋਗ ਜ਼ਰੂਰ ਲਿੱਤਾ ਗਿਆ, ਪਰ ਸਰਕਾਰੀ ਕਿਸੇ ਕਿਸਮ ਦੀ ਕੋਈ ਮਦਦ ਨਹੀਂ। ਮੈਂ ਇਹਨਾਂ ਨੂੰ ਵਧਾਈ ਦਿੰਦਾ ਤੇ ਜਿਹੜੇ ਅ, ਅਸਲ ਵਿੱਚ ਜਿਹੜਾ ਮਕਸਦ, ਜਿਹੜਾ ਮੈਸੇਜ ਦੇਣਾ ਚਾਹੁੰਦੇ ਹੈ, ਉਹ ਸੁਨੇਹਾ ਮੈਂ ਲੋਕਾਂ ਨੂੰ ਦੇਣਾ ਚਾਹੁੰਦਾ ਕਿ ਵਾਤਾਵਰਨ ਹੈ ਜਿਹੜਾ ਉਹ ਪ੍ਰਦੂਸ਼ਿਤ ਹੁੰਦਾ ਜਾ ਰਿਹਾ ਹੈ। ਘਰਾਂ ਦੇ ਵਿੱਚ ਫੁੱਲ ਲਵਾਓ, ਘਰਾਂ 'ਚ ਪੌਦੇ ਲਾਓ। ਹਰ ਇੱਕ ਵਿਅਕਤੀ ਘੱਟ ਤੋਂ ਘੱਟ ਇੱਕ ਪੌਦਾ ਵੀ ਲਾ ਦੇ ਤਾਂ ਸਾਡਾ ਵਾਤਾਵਰਨ ਵਿੱਚ ਸੁਧਾਰ ਹੋ ਸਕਦਾ। ਧੰਨਵਾਦ।
ਸਰ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਦੇ ਫੁੱਲਾਂ ਦੀ ਫਲਾਵਰ ਹਨਾ ਲੱਗੀ ਪਈ ਹੈ ਵੈਰਾਈਟੀ, ਕਿਸ ਤਰ੍ਹਾਂ ਦੀ ਵੈਰਾਈਟੀ ਇੱਥੇ ਮਿਲੀ ਦੇਖਣ ਨੂੰ ਮਿਲੀ ਹੈ?
ਅੱਜ ਦੇ ਫਲਾਵਰ ਸ਼ੋਅ 'ਚ ਅ, ਕਾਫੀ ਜਿਹੜੇ ਖੂਬਸੂਰਤ ਵੱਖ-ਵੱਖ ਜਿਹੜੀਆਂ ਵੈਰਾਈਟੀਆਂ ਫੁੱਲਾਂ ਦੀਆਂ, ਉਹ ਦੇਖਣ ਨੂੰ ਮਿਲ ਰਹੀਆਂ। ਇਹਦੇ ਨਾਲ ਜਿਹੜੇ ਬੱਚਿਆਂ 'ਚ ਵਾਤਾਵਰਨ ਦਾ ਹੋਰ ਉਹ ਜਾਗਰੂਕ ਹੋਣਗੇ। ਵੱਖ-ਵੱਖ ਜਦੋਂ ਫੁੱਲਾਂ ਦੇਖਦੇ ਆ, ਉਹਨਾਂ ਦੇ ਮਨ 'ਚ ਵੀ ਇੱਕ ਜਗਿਆਸਾ ਪੈਦਾ ਹੁੰਦੀ ਹੈ ਕਿ ਉਹ ਵੀ ਖੂਬਸੂਰਤ ਫੁੱਲਾਂ ਨਾਲ ਆਪਣੀ ਸਾਂਝ ਪਾਉਣ। ਉਸੇ ਸਾਂਝ ਨੂੰ ਪਾਉਣ ਖਾਤਰ ਉਹ ਲਾਜ਼ਮੀ ਹੈ ਕਿ ਉਹ ਵੱਧ ਤੋਂ ਵੱਧ ਆਪਣੇ ਘਰੇ ਜਾਂ ਆਪਣੇ ਸਕੂਲਾਂ 'ਚ ਜਾਂ ਆਪਣੇ ਆਲੇ ਦੁਆਲੇ ਜਿਹੜੇ ਉਹ ਪੌਦੇ ਲਗਾਉਣ ਦੀ ਮੁਹਿੰਮ 'ਚ ਸ਼ਾਮਲ ਹੋਣ।